ਹੱਲੀਆਂ ਮੈਂ ਹੱਲੀਆਂ ਮੈਂ ਹੱਲੀ।
ਹਾਏ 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 ਹਾਏ, ਭਗਵੰਤ ਮਾਨ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ, ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ, ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਦੱਬ ਕੇ ਪਿੱਟੋ, ਹਾਏ।
ਤਸਵੀਰਾਂ ਦੇਖ ਲਓ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।
ਪੰਜਾਬ ਸਰਕਾਰ
ਮੁਰਦਾਬਾਦ।
ਜਨਤਾ ਫੈਸਲਾ ਕਰ ਲੂਗੀ ਜੇ ਤਾਂ ਕੋਈ ਪੋਜ਼ਿਟਿਵ ਸਰਕਾਰ ਦਾ ਪੱਖ ਲੱਗਿਆ ਸਰਕਾਰ।
ਬੋਲੋ ਯਾਰ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ।
ਕਰਾਂਗੇ ਵਿਕਾਸ ਇੰਨੇ ਕੁ ਵਾਅਦੇ ਸਾਨੂੰ ਵੋਟ ਮੰਗਦੇ ਲੋੜ ਨਹੀਂ।
ਭਗਵੰਤ ਮਾਨ ਹਾਏ ਹਾਏ। ਭਗਵੰਤ ਮਾਨ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਭਗਵੰਤ ਮਾਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ ਹਾਏ। ਦੱਬ ਕੇ ਪਿੱਟੋ, ਹਾਏ ਹਾਏ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੀਬੀਆਂ ਦਾ ਹੱਕ ਸਾਨੂੰ ਦਿਓ।
ਹੁੰਦੇ ਆ। ਤਾਂ ਅਗਲੀ ਵਾਰ 2027 ਦੇ ਵਿੱਚ ਲੋਕ ਸਰਕਾਰ ਦਾ ਪਾਸੇ ਪੱਖ ਹੋਇਆ, ਲੋਕਾਂ ਦੇ ਪੱਖ 'ਚ ਕੰਮ ਹੋਏ, ਲੋਕ ਸਰਕਾਰ ਨੂੰ ਕਹਿੰਦੇ ਨਹੀਂ ਤਾਂ ਆਹ
ਕੇਜਰੀ ਭਗਵੰਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀ ਭਗਵੰਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਾਬੀ ਮੁੱਖ ਮੰਤਰੀ ਹਾਏ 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 ਹਾਏ।
ਜਿੰਨੇ ਕੁ 93 ਸੀਟਾਂ ਨਾਲ ਜਿੱਤੇ ਸੀ, 92 ਸੀਟਾਂ ਨਾਲ, ਉਨੇ ਹੀ ਉੱਥੇ ਜਿੱਤਣੇ ਲੋਕ।
ਸ਼ਰਾਬੀ ਮੁੱਖ ਮੰਤਰੀ ਹਾਏ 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 ਹਾਏ। ਦੱਬ ਕੇ ਪਿੱਟੋ ਹਾਏ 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 ਹਾਏ।
ਪੰਜਾਬ ਦਾ ਸਾਰਾ
ਭਗਵੰਤ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
ਆਈਡੀ ਨੀਵੀਂ ਰੱਖੀ ਮਾੜੀ।
ਆਜੋ ਇੱਧਰ ਆਜੋ ਪਿੱਛੇ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ ਅੱਜ ਪੂਰੇ ਪੰਜਾਬ ਭਰ ਵਿੱਚ ਜਿਹੜਾ ਕਿ ਭਾਜਪਾ ਦੇ ਵਰਕਰਾਂ ਵੱਲੋਂ ਜਿਹੜਾ ਕਿ ਪੁਤਲਾ ਸਾੜਿਆ ਜਾ ਰਿਹਾ?
ਅੱਜ ਆਮ ਆਦਮੀ ਪਾਰਟੀ ਸਰਕਾਰ ਦੇ 3 ਸਾਲ ਪੂਰੇ ਹੋ ਗਏ, ਪਰ ਲੋਕ ਇਹ ਉਡੀਕ ਰਹੇ ਹੈ ਕਿ ਜਿਹੜੇ ਵਾਅਦੇ ਸਾਡੇ ਨਾਲ ਕਰੇ ਸੀ, ਉਹ ਕਦੋਂ ਪੂਰੇ ਕਰਨੇ ਸ਼ੁਰੂ ਕਰਨੇ ਹੈ। ਇੱਕ ਗੱਲੋਂ ਤਾਂ ਚਲੋ ਅਸੀਂ ਇਹ ਵੀ ਮੰਨਦੇ ਹਾਂ ਵੀ ਸ਼ੁਕਰ ਹੈ 3 ਸਾਲ ਲੰਘੇ, ਬਾਕੀ ਦੋ ਕਿਵੇਂ ਲੰਘਦੇ ਹੈ ਇਹ ਹੁਣ ਪਤਾ ਨਹੀਂ, ਪਰ ਉਹ ਕੱਟਣੇ ਬੜੇ ਔਖੇ ਹੋਏ ਪਏ ਹੈ, ਕਿਉਂਕਿ ਕੋਈ ਵਾਅਦਾ ਨਹੀਂ ਪੂਰਾ ਕੀਤਾ। ਨਾ ਤਾਂ ਮਹਿਲਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਣਾ ਸੀ, ਉਹ ਦਿੱਤਾ। ਉਹਨੂੰ ਛੱਡੋ, ਜਿਹੜਾ ਪੰਜਾਬ ਨੂੰ ਅੱਜ ਨਸ਼ਿਆਂ ਦੀ ਦਲਦਲ ਦੇ ਵਿੱਚ ਇਹਨਾਂ ਨੇ ਧੱਕਿਆ ਔਰ ਪੰਜਾਬ ਦੀ ਜਵਾਨੀ ਮਰ ਰਹੀ ਹੈ, ਲਾਅ ਐਂਡ ਆਰਡਰ the Ki situation ਹੈ, ਜਗ੍ਹਾ ਜਗ੍ਹਾ ਲੋਕਾਂ ਨੂੰ ਮਾਰਿਆ ਜਾ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਔਰਤਾਂ ਸੇਫ ਨਹੀਂ। ਔਰ ਉਸ ਤੋਂ ਉੱਤੇ ਇਹਨਾਂ ਦੇ ਐਮਐਲਏ ਸਾਹਿਬਾਨ ਨੇ ਔਰਤਾਂ ਬਾਰੇ ਕਿਵੇਂ ਅਪਸ਼ਬਦ ਬੋਲੇ ਹੈ, ਕਿੰਨਾ ਨਿਰਾਦਰ ਇਹਨਾਂ ਨੇ ਔਰਤਾਂ ਦਾ ਕੀਤਾ ਹੈ। ਸੋ ਕਿਸੇ ਵੀ ਪੱਖੋਂ ਇਹ ਸਰਕਾਰ ਸਹੀ ਨਹੀਂ ਹੈਗੀ। ਪੰਜਾਬ ਦੇ ਸਿਰ ਕਰਜ਼ਾ ਵੱਧਦਾ ਜਾ ਰਿਹਾ ਹੈ, ਸੈਂਟਰ ਦੀਆਂ ਸਕੀਮਾਂ ਇੱਥੇ ਲਾਗੂ ਨਹੀਂ ਠੀਕ ਤਰ੍ਹਾਂ ਹੋ ਪਾ ਰਹੀਆਂ, ਸੈਂਟਰ ਵੱਲੋਂ ਹਰ ਤਰ੍ਹਾਂ ਦੀ ਸਹੂਲਤ ਗਰੀਬਾਂ ਵਾਸਤੇ ਭੇਜੀ ਜਾ ਰਹੀ ਹੈ, ਜਿਹੜੀ ਕਿ ਰਸਤੇ 'ਚ ਰਹਿ ਰਹੀ ਹੈ। ਇਹਨਾਂ ਵੱਲੋਂ ਹਾਲ ਖਰਾਬ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਵੀ ਵਿਅਕਤੀ ਨੂੰ, ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਗਰੀਬ ਨੂੰ ਕੋਈ ਸਹੂਲਤ ਨਾ ਮਿਲ ਸਕੇ। ਸੋ ਆਮ ਆਦਮੀ ਪਾਰਟੀ ਦੇ ਫਜ਼ੂਲ ਖਰਚੀ ਦੇ ਵਿੱਚ ਕਿਸੇ ਨੂੰ ਕੋਈ ਸਹੂਲਤ ਨਹੀਂ ਮਿਲ ਪਾ ਰਹੀ। ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਜਿਹੜੇ ਪੰਜਾਬ ਦੇ ਵਿੱਚ ਲੱਗਣੇ ਸੀ, ਉਹ ਵੀ ਖੜ੍ਹ ਗਏ, ਕਿਉਂਕਿ ਪੰਜਾਬ ਸਰਕਾਰ ਨਾ ਲਾਅ ਐਂਡ ਆਰਡਰ ਮੇਨਟੇਨ ਕਰ ਪਾ ਰਹੀ ਹੈ, ਨਾ ਕੋਈ ਜ਼ਮੀਨ ਐਕਵਾਇਰ ਕਰ ਪਾ ਰਹੀ ਹੈ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਗਰੈਸ ਹੈ ਨਹੀਂ ਔਰ ਪੰਜਾਬ ਪਿੱਛੇ ਨੂੰ ਜਾ ਰਿਹਾ ਹੈ। 5-3 ਸਾਲਾਂ ਦੇ ਵਿੱਚ ਪੰਜਾਬ 20 ਸਾਲ ਪਿੱਛੇ ਚਲਿਆ ਗਿਆ, ਜਿਸ ਦਾ ਕਿ ਸਾਨੂੰ ਬਹੁਤ ਅਫਸੋਸ ਹੈ।
ਸੀਐਮ ਸਾਹਿਬ ਨੇ ਟਵੀਟ ਕੀਤਾ ਹੈਗਾ, ਪੋਸਟ ਪਾਈ ਆ, ਉਹ ਤਾਂ ਐਂ ਲੱਗਦਾ ਵੀ ਵਿਕਾਸ ਬਹੁਤ ਤੇਜ਼ੀ ਨਾਲ ਹੋ ਰਿਹਾ ਹੈਗਾ।
ਟਵੀਟ ਦੇ ਵਿੱਚ ਵਿਕਾਸ, ਚੁਟਕਲਿਆਂ ਦੇ ਵਿੱਚ ਵਿਕਾਸ, ਇਹਨਾਂ ਚੀਜ਼ਾਂ ਨਾਲ ਵਿਕਾਸ ਨਹੀਂ ਹੁੰਦਾ। ਵਿਕਾਸ ਜ਼ਮੀਨ ਤੇ ਨਜ਼ਰ ਆਉਣਾ ਚਾਹੀਦਾ ਹੈ। ਜਾਂ ਤਾਂ ਉਹ ਇਹ ਦਿਖਾਉਂਦੇ ਕਿ ਹਾਂਜੀ, ਅਸੀਂ ਇੱਥੋਂ ਹਾਈਵੇ ਕੱਢਤਾ ਪੰਜਾਬ ਸਰਕਾਰ ਨੇ, ਜਾਂ ਅਸੀਂ ਨਸ਼ਿਆਂ ਮੁਕਤ ਕਰਤਾ ਪੰਜਾਬ ਨੂੰ। ਚਾਰ ਗਰੀਬਾਂ ਦੇ ਘਰ ਢਾਹ ਕੇ ਇਹ ਸ਼ੋਅ ਕਰਨਾ ਚਾਹੁੰਦੇ ਆ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਰਹੇ ਹਾਂ। ਉਹਨਾਂ ਦੇ ਘਰ ਕਿਉਂ ਨਹੀਂ ਢਾਉਂਦੇ ਜਿਹੜੇ ਇਹਨਾਂ ਦੇ ਆਪਦੇ ਐਮਐਲਏ, ਮੰਤਰੀ ਨਸ਼ਾ ਵਿਕਾ ਰਹੇ ਆ, ਜਿਹੜੇ ਵੱਡੇ ਵੱਡੇ ਅਫਸਰ ਨਸ਼ਾ ਵਿਕਾ ਰਹੇ ਆ? ਉਹਨਾਂ ਦਾ ਘਰ ਕਿਸੇ ਨੇ ਨਹੀਂ ਢਾਇਆ। ਸੋ ਇਹ ਜਿਹੜਾ ਟਵੀਟਾਂ ਹੈਗੀਆਂ, ਟਵੀਟ ਕਰਕੇ ਹੀ ਇਹਨਾਂ ਨੇ ਸਰਕਾਰ ਬਣਾ ਲਈ ਸੀ, ਚੁਟਕਲੇ ਸੁਣਾ ਕੇ ਇਹਨਾਂ ਨੇ ਸਰਕਾਰ ਬਣਾ ਲਈ ਸੀ। ਹੁਣ ਵਿਕਾਸ ਵੀ ਟਵੀਟਾਂ 'ਚ ਹੀ ਕਰ ਰਹੇ ਆ।
2027 ਚ ਨਹੀਂ, 2027 ਚ ਨਹੀਂ ਚੱਲ
ਦੇਖੋ, ਲੋਕ ਇੰਨੇ ਵੀ ਨਾ ਸਮਝ ਨਹੀਂ ਹੈਗੇ। ਲੋਕ ਪਹਿਲਾਂ ਵੀ ਨਾ ਸਮਝ ਨਹੀਂ ਸੀਗੇ। ਲੋਕਾਂ ਨੇ ਇੱਕ ਉਮੀਦ ਰੱਖੀ ਸੀ, ਲੋਕਾਂ ਨੂੰ ਸੀਗਾ ਵੀ ਜੇਕਰ, ਕਿਉਂਕਿ ਇਹਨਾਂ ਦੇ ਵਾਅਦੇ ਬਹੁਤ ਵੱਡੇ ਵੱਡੇ ਸੀ ਔਰ ਉਸ ਉਮੀਦ ਨਾਲ ਹੀ ਲੋਕਾਂ ਨੇ ਵੋਟਾਂ ਪਾਈਆਂ ਸੀ। ਹੁਣ ਜਦੋਂ ਉਮੀਦ ਹੀ ਟੁੱਟ ਗਈ ਤਾਂ ਲੋਕ ਇਹਨਾਂ ਨੂੰ ਦੁਬਾਰਾ 2027 ਦੇ ਵਿੱਚ ਛਿੱਤਰ ਮਾਰ-ਮਾਰ ਭਜਾਉਣਗੇ।
ਮੈਡਮ, ਪੁਲਿਸ ਵੱਲੋਂ ਜਿਹੜੀ ਲਗਾਤਾਰ ਕਾਰਵਾਈ ਨਸ਼ੇ ਦੇ ਖਿਲਾਫ।
ਕੀ ਲੱਗਦਾ ਵੀ 3 ਸਾਲ ਚ ਕੀ ਕਿੰਨਾ ਕੁ ਬਦਲਾਅ ਆਇਆ?
ਦੇਖੋ, 3 ਸਾਲ ਅੱਜ ਭਗਵੰਤ ਮਾਨ ਦੀ ਸਰਕਾਰ ਨੂੰ ਪੂਰੇ ਹੋ ਚੁੱਕੇ ਨੇ ਔਰ ਇਹਨਾਂ 3 ਸਾਲਾਂ ਦੇ ਵਿੱਚ ਪੰਜਾਬ ਨੂੰ ਗਰਕ ਦੇ ਜਿਹੜੇ ਹੈਗੇ ਆ ਲਿਹਾਜ਼ ਦੇ ਉੱਤੇ ਇਹ ਲੈ ਕੇ ਚਲੇ ਗਏ ਨੇ। ਇੱਕ ਵੀ ਇਹਨਾਂ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਜਿਹੜਾ ਲੋਕਾਂ ਦੇ ਹਿੱਤ ਲਈ ਹੋਵੇ। ਚਾਹੇ ਇਹ ਵਾਅਦਾ ਕਰਕੇ ਆਏ ਸੀ ਮਹਿਲਾਵਾਂ ਨੂੰ 1000 ਰੁਪਇਆ ਮਹੀਨਾ ਦੇਣ ਦਾ, ਚਾਹੇ ਇਹਨਾਂ ਨੇ ਨੌਜਵਾਨਾਂ ਨੂੰ ਨੌਕਰੀਆਂ ਦੇਣ ਦਾ ਵਾਅਦਾ ਕੀਤਾ ਸੀ, ਚਾਹੇ ਨਸ਼ਾ ਮੁਕਤ ਕਰਨ ਦਾ ਵਾਅਦਾ ਕੀਤਾ ਸੀ, ਚਾਹੇ ਇਹਨਾਂ ਨੇ ਆਪਣੇ ਕਿਸਾਨਾਂ ਨੂੰ ਕਿਹਾ ਸੀ ਚੁਟਕੀ ਮਾਰ ਕੇ ਅਸੀਂ ਤੁਹਾਨੂੰ MSP ਦੇ ਦਾਂਗੇ। ਇਹਨਾਂ ਨੇ ਇੱਕ ਵੀ ਕੰਮ ਤੁਸੀਂ ਗਿਣਾ ਦਿਓ ਅਗਰ ਕੋਈ ਪੂਰਾ ਕੀਤਾ ਹੋਵੇ, ਸਿਵਾਏ ਝੂਠੇ ਲਾਰਿਆਂ ਤੋਂ ਔਰ ਸਿਵਾਏ ਜਿਹੜੇ ਹੈ ਲੋਕਾਂ ਨੂੰ ਚੁਟਕਲੇ ਸੁਣਾਉਣ ਤੋਂ। ਤਾਂ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਅਗਰ 2 ਸਾਲ ਤੁਹਾਡੇ ਰਹਿ ਗਏ ਆ, 2 ਸਾਲ ਦੇ ਵਿੱਚ ਤੁਸੀਂ ਲੋਕਾਂ ਦੇ ਲਈ ਅਗਰ ਕੁਝ ਨਾ ਕੀਤਾ ਤਾਂ ਤੁਹਾਨੂੰ ਛੇਤੀ ਹੀ ਲੋਕ ਇੱਥੋਂ ਪੰਜਾਬ ਦੇ ਵਿੱਚੋਂ ਦਿੱਲੀ ਵਾਂਗੂ ਚੱਲਦਾ ਕਰਨਗੇ। ਇਹ ਭਗਵੰਤ ਮਾਨ ਜੀ, ਉੱਠ ਖੜੋ, ਜਾਗ ਜਾਓ। ਹੁਣ ਲੋਕਾਂ ਦੇ ਵਿੱਚ ਹਾਹਾਕਾਰ ਮੱਚੀ ਹੋਈ ਹੈ। ਤੁਸੀਂ ਪੰਜਾਬ ਦੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸੀ ਉਹ ਪੂਰੇ ਕਰੋ, ਨਹੀਂ ਤਾਂ ਤੁਹਾਡੇ 2027 ਦੇ ਵਿੱਚ ਤੁਹਾਡਾ ਜਿਹੜਾ ਬਿਸਤਰਾ ਉਹ ਗੋਲ ਹੋਣਾ ਤੈਅ ਹੈ।
ਕਮੈਂਟ ਕਰਕੇ ਦੱਸੋ ਕਿੰਨੇ ਕੁ ਵਾਅਦੇ।
ਹਾਂ ਸਰ, ਕੀ ਕਹਿਣਾ ਚਾਹੋਗੇ ਜੋ ਅੱਜ ਪ੍ਰਦਰਸ਼ਨ ਕਰ ਰਹੇ ਹੋ ਤੁਸੀਂ ਜੀ?
ਅੱਜ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਤੋਂ ਪਿਛਲੇ 3 ਸਾਲ ਜਿਹੜੇ ਵਾਅਦੇ ਕੀਤੇ ਸੀ ਉਹ ਪੂਰੇ ਨਹੀਂ ਕੀਤੇ, ਉਹਦਾ ਜਵਾਬ ਮੰਗਦੇ। ਨਸ਼ੇ ਦੇ ਗਰੂਰ ਦੇ ਵਿੱਚ ਸੁੱਤੀ ਹੋਈ ਹੈ ਸਰਕਾਰ। ਬਹੁਤ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ ਕਿ 1000 ਰੁਪਇਆ ਦੇਵਾਂਗੇ ਮਹੀਨੇ ਦਾ ਮਹਿਲਾਵਾਂ ਨੂੰ, ਪੰਜਾਬ ਦੇ ਵਿੱਚ ਤਰੱਕੀ ਕਰਾਵਾਂਗੇ, ਕਾਰਖਾਨੇ ਲੈ ਕੇ ਆਵਾਂਗੇ, ਨਸ਼ੇ ਬੰਦ ਕਰਾਂਗੇ, ਲਾਅ ਐਂਡ ਆਰਡਰ ਠੀਕ ਕਰਾਂਗੇ, 5 ਲੱਖ ਸਰਕਾਰੀ ਨੌਕਰੀਆਂ ਦੇਵਾਂਗੇ, 51,000 ਰੁਪਇਆ ਪੈਨਸ਼ਨ ਦੇਵਾਂਗੇ, 3500 ਰੁਪਇਆ ਬੁਢਾਪਾ ਪੈਨਸ਼ਨ ਦੇਵਾਂਗੇ। ਮੈਂ ਕਹਿੰਦਾ ਕਿ ਕੋਈ ਇੱਕ ਸਿੰਗਲ ਵਾਅਦਾ ਇਸ ਸਰਕਾਰ ਨੇ ਨਹੀਂ ਪੂਰਾ ਕੀਤਾ। ਜੇ ਕੀਤਾ ਹੈ ਤਾਂ ਭ੍ਰਸ਼ਟਾਚਾਰ ਦੇ ਵਿੱਚ ਵਾਧਾ ਕੀਤਾ, 4-5 ਗੁਣਾ ਭ੍ਰਸ਼ਟਾਚਾਰ ਵੱਧ ਗਿਆ, ਗੁੰਡਾਗਰਦੀ 'ਚ ਵਾਧਾ ਕੀਤਾ, ਜਿਹਦੇ ਵਿੱਚ ਅੱਜ ਆਮ ਲੋਕਾਂ ਦਾ ਘਰੋਂ ਨਿਕਲਣਾ ਔਖਾ ਹੋਇਆ ਪਿਆ। ਅੱਜ ਗੈਂਗਸਟਰਾਂ ਦਾ ਵਾਧਾ ਕੀਤਾ ਕਿ ਗੈਂਗਸਟਰ ਜਿਹਨੂੰ ਮਰਜ਼ੀ ਫੋਨ ਕਰ ਲੈਂਦੇ ਆ, ਫਿਰੌਤੀ ਮੰਗ ਲੈਂਦੇ ਆ।
ਤਾਂ ਮੈਂ ਕਹਿ ਸਕਦਾ ਕਿ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਸਰਕਾਰ ਹੈ ਇਹ। ਇਹਦੇ ਵਿੱਚ ਅੱਜ ਲੋਕਾਂ ਦੇ ਜਿਹੜਾ ਦੁੱਖ ਹੈ, ਦਰਦ ਹੈ, ਉਹਨਾਂ ਨੂੰ ਚੱਕਣ ਲਈ ਅਸੀਂ ਇਕੱਠੇ ਹੋਏ ਹਾਂ ਔਰ ਸੁੱਤੀ ਪਈ ਸਰਕਾਰ ਨੂੰ ਜਿਹੜਾ ਹੈਗਾ ਅਸੀਂ ਅੱਜ ਜਿਹੜਾ ਉਹਨਾਂ ਦਾ ਜੋ ਲੋਕਾਂ ਦੇ ਪ੍ਰਤੀ ਡਿਊਟੀ ਸੀ ਪੂਰੀ ਨਹੀਂ ਕੀਤੀ, ਉਹਦੇ ਵਾਸਤੇ ਪ੍ਰੋਟੈਸਟ ਕਰ ਰਹੇ।
ਸਰ, ਜਿਸ ਤਰ੍ਹਾਂ ਪਿੱਛੇ ਜੇ ਬਲਜਿੰਦਰ ਕੌਰ ਮੈਡਮ ਬਠਿੰਡਾ ਪਹੁੰਚੇ ਸੀ, ਉਹਨਾਂ ਨੇ ਕਿਹਾ ਸੀ 2027 ਦੇ ਇਲੈਕਸ਼ਨਾਂ ਤੋਂ ਪਹਿਲੇ ਅਸੀਂ 1000 ਰੁਪਏ ਲਈ ਜਿਹੜੀ ਗਰੰਟੀ ਆ ਉਹ ਪੂਰੀ ਕਰਾਂਗੇ। ਤੁਸੀਂ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦਿੱਲੀ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਹੈ, 8 ਤਰੀਕ ਦਾ ਵਾਅਦਾ ਕੀਤਾ ਸੀ, 8 ਤਰੀਕ ਨੂੰ ਬਣ ਗਈ।
ਜੀ। ਜੀ।
ਹੁਣ ਇਹ ਜਿੱਦੇ ਸਰਕਾਰ ਨਵੀਂ ਮਤਲਬ ਖਤਮ ਹੋ ਗਿਆ ਟਾਈਮ, ਉਦੋਂ ਦੇਣਗੇ। ਤੇ ਇਹਦਾ ਮਤਲਬ ਅੱਜ ਕੋਲ ਪੈਸਾ ਹੈ ਨਹੀਂ।
ਠੀਕ ਹੈ।
ਜਿਵੇਂ ਦਿੱਲੀ ਵਿੱਚ ਡਰਾਮਾ ਕਰਨ ਦੀ ਕੋਸ਼ਿਸ਼ ਕੀਤੀ, ਉਵੇਂ ਇੱਥੇ ਕਰਨਗੇ। ਪਰ ਲੋਕ ਸਾਰੇ ਜਾਣਦੇ ਆ, ਲੋਕਾਂ ਨੇ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਜਿਹੜੀ ਹੈਗੀ ਆ ਪਾਰਟੀ ਹੈ, ਇਹਨੂੰ ਸਮੂਲ ਨਾਸ਼ ਕਰਨਾ।
ਸਰ, ਕਿ ਜਿਵੇਂ ਨਸ਼ਿਆਂ ਦੇ ਮਕਾਨ ਢਾਹ ਰਹੇ ਆ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ?
3 ਸਾਲਾਂ ਬਾਅਦ ਹੀ ਕਿਉਂ? ਜਦੋਂ ਉਹ ਦਿੱਲੀ ਦੇ ਵਿੱਚ ਕਿਲ੍ਹਾ ਢਹਿ ਗਿਆ ਤੇ ਫਿਰ ਲੋਕਾਂ ਦੀ ਯਾਦ ਆਈ, ਇਹ ਪਹਿਲਾਂ ਕਿਉਂ ਨਹੀਂ ਕੀਤਾ ਗਿਆ? ਇਹ ਇਕੱਲਾ ਇੱਕ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਕਰ ਰਿਹਾ। ਜਿਹੜੇ ਮੇਨ ਕਿੰਗ ਪਿੰਨ ਹੈ, ਜਿਹੜੇ ਮੇਨ ਲੋਕ ਹੈ, ਉਹ ਆਰਾਮ ਨਾਲ ਬੈਠੇ ਆ। ਅਸੀਂ ਸਹਿਮਤ ਹਾਂ ਇਹਨਾਂ ਦੇ ਨਾਲ ਕਿ ਕਾਰਵਾਈ ਕਰ ਰਹੇ ਆ, ਪਰ ਛੋਟੇ ਮੋਟਿਆਂ ਨੂੰ ਨਹੀਂ, ਜਿਹੜੇ ਇਹਨਾਂ ਦੇ ਕਿੰਗ ਪਿੰਨ ਹੈ, ਜਿਨ੍ਹਾਂ ਨੂੰ ਇਹਨਾਂ ਦਾ ਆਪਦਾ ਆਸ਼ੀਰਵਾਦ ਪ੍ਰਾਪਤ ਹੈ, ਜਿਹੜੇ ਇਹਨਾਂ ਦੇ ਵਰਕਰ ਜਿਹੜੇ ਬੰਦਿਆਂ ਨੂੰ ਚਲਾ ਰਹੇ ਆ, ਉਹਨਾਂ ਨੂੰ ਅੰਦਰ ਕਰਕੇ ਨਸ਼ੇ ਦੀ ਜਿਹੜੀ ਹੈਗਾ ਲੱਤ ਤੋੜੀ ਜਾਵੇ।
ਕੀ ਕਹਿਣਾ ਚਾਹੋਗੇ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਅੱਜ?
ਜੋ ਅੱਜ ਪੰਜਾਬ ਸਰਕਾਰ ਦੇ 3 ਸਾਲ ਪੂਰੇ ਹੋਏ ਨੇ, ਵਿਕਾਸ ਦੇ ਨਾਂ ਤੇ ਪੰਜਾਬ 'ਚ ਆਈ ਭਗਵੰਤ ਮਾਨ ਕੇਜਰੀਵਾਲ ਦੀ ਸਰਕਾਰ ਨੇ ਪੂਰੇ ਪੰਜਾਬ ਦਾ ਜੋ ਸੱਤਿਆਨਾਸ਼ ਕੀਤਾ, ਇਹ ਕਿਸੇ ਤੋਂ ਲੁਕਿਆ ਹੋਇਆ ਨਹੀਂ ਰਿਹਾ। ਜੱਗ ਜ਼ਾਹਰ ਆ, ਜੋ ਨਸ਼ੇ ਦਾ ਦਰਿਆ ਪੰਜਾਬ 'ਚ ਵਹਿ ਰਿਹਾ, ਐਸ ਜੋ ਭਗਵੰਤ ਮਾਨ ਸਰਕਾਰ ਦਾ ਰੋਲ ਆ, ਸਭ ਨੂੰ ਦਿਖ ਰਿਹਾ ਕਿ ਕਿਸ ਤਰੀਕੇ ਨਾਲ ਲੋਕਾਂ ਨੂੰ ਇਹਨਾਂ ਨੇ ਨਸ਼ਾ ਘਰ ਘਰ ਪਹੁੰਚਾ ਦਿੱਤਾ। ਤੇ ਭੈਣਾਂ ਦਾ ਜੋ ਕਹਿੰਦੇ ਸੀ ਅਸੀਂ 1000 ਰੁਪਏ ਮਹੀਨਾ ਦੇਵਾਂਗੇ, ਤੇ ਦਿੱਲੀ 'ਚ ਇਹ ਡਰਾਮੇ ਕਰ ਰਹੇ ਨੇ। ਪਰ ਦਿੱਲੀ ਸਰਕਾਰ ਤਾਂ ਮਹਿਲਾਵਾਂ ਲਈ ਉਹਨਾਂ ਨੇ 2500 ਰੁਪਏ ਪਾਉਣਾ ਸ਼ੁਰੂ ਕਰ ਦਿੱਤਾ, ਪਰ ਭਗਵੰਤ ਮਾਨ ਸਰਕਾਰ ਨੇ 3 ਸਾਲ ਬੀਤਣ ਦੇ ਬਾਅਦ ਵੀ ਹਾਲੇ ਤੱਕ ਕੋਈ ਵੀ ਰੁਪਈਆ ਭੈਣਾਂ ਦੇ ਖਾਤੇ 'ਚ ਨਹੀਂ ਪਾਇਆ, ਜਿਸ ਦੇ ਖਿਲਾਫ ਅੱਜ ਰੋਸ ਪ੍ਰਦਰਸ਼ਨ ਭਾਰਤੀ ਜਨਤਾ ਪਾਰਟੀ ਵੱਲੋਂ ਕੀਤਾ ਜਾ ਰਿਹਾ। ਤੇ ਇਹ ਰੋਸ ਪ੍ਰਦਰਸ਼ਨ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਜੋ ਇਹਨਾਂ ਨੇ ਸੱਤਿਆਨਾਸ਼ ਪੰਜਾਬ ਦਾ ਕੀਤਾ, ਇਸ ਖਿਲਾਫ ਅਸੀਂ ਇੱਕ ਮੁਹਿੰਮ ਬਣਾਵਾਂਗੇ ਤੇ 2027 'ਚ ਭਾਜਪਾ ਦੀ ਸਰਕਾਰ ਬਣੇਗੀ।